ਖਬਰ ਭੁਚਾਲ ਨੂੰ ਲੈ ਕੇ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ ਵਾਰ ਫਿਰ ਤੋਂ ਭੁਚਾਲ ਦੇ ਤੇਜ਼ ਝਟਕੇ ਮਹਿਸੂਸ ਕੀਤੇ ਗਏ ਹਨ। ਦੱਸ ਦਈਏ ਕਿ ਦੁਨੀਆ ਭਰ ਦੇ ਅਨੇਕ ਦੇਸ਼ਾਂ ਦੇ ਵਿੱਚ ਬੀਤੇ ਕੁਝ ਸਮੇਂ ਤੋਂ ਭੁਚਾਲ ਦੀਆਂ ਘਟਨਾਵਾਂ ਲਗਾਤਾਰ ਵੱਧਦੀਆਂ ਜਾ ਰਹੀਆਂ ਹਨ। ਭਾਰਤ ਵਿੱਚ ਵੀ ਲਗਾਤਾਰ ਭੁਚਾਲ ਦੀ ਖਬਰਾਂ ਆਉਂਦੀਆਂ ਰਹਿੰਦੀਆਂ ਹਨ। ਹਾਲ ਹੀ ਦੇ ਵਿੱਚ ਭਾਰਤ ਦੇ ਪੜੋਸੀ ਦੇਸ਼ ਮਿਆਂਮਾਰ ਦੇ ਵਿੱਚ ਭਿਆਨਕ ਭੁਚਾਲ ਦੇ ਵਿੱਚ ਹਜ਼ਾਰਾਂ ਲੋਕਾਂ ਦੀ ਜਾਨ ਚਲੀ ਗਈ ਸੀ। ਉੱਥੇ ਭਾਰਤ ਦੇ ਗੁਜਰਾਤ ਸੂਬੇ ਦੇ ਵਿੱਚ ਕੁਝ ਇਲਾਕਿਆਂ ਦੇ ਵਿੱਚ ਤੇਜ਼ ਭੁਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਹਨ। ਭੁਚਾਲ ਦੀ ਤੀਵਰਤਾ ਰਿਐਕਟਰ ਪੈਮਾਨੇ ਤੇ ਚਾਰ ਪੁਆਇੰਟ ਇੱਕ ਮਾਪੀ ਗਈ ਹੈ। ਭੁਚਾਲ ਦਾ ਕੇਂਦਰ ਭਚਾਊ ਤੋਂ ਬਾਰਾਂ ਕਿਲੋਮੀਟਰ ਉੱਤਰ ਪੂਰਬ ਵਿੱਚ ਸੀ। ਕੱਛ ਖੇਤਰ ਵਿੱਚ ਇੱਕ ਮਹੀਨੇ ਦੇ ਅੰਦਰ ਇਹ ਦੂਜੀ ਵਾਰ ਭੁਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਹਨ। ਝਟਕਿਆਂ ਮਗਰੋਂ ਲੋਕ ਆਪਣੇ ਘਰਾਂ ਵਿੱਚੋਂ ਬਾਹਰ ਨਿਕਲ ਆਏ। ਨੈਸ਼ਨਲ ਸੈਂਟਰ ਫਾਰ ਸਿਸਮੋਲੋਜੀ ਦੇ ਮੁਤਾਬਿਕ ਬੁੱਧਵਾਰ ਸ਼ਾਮ ਲਗਭਗ ਸੱਤ ਵਜੇ ਦੇ ਆਸ-ਪਾਸ ਗੁਜਰਾਤ ਦੇ ਕੱਛ ਖੇਤਰ ਦੇ ਵਿੱਚ ਭੁਚਾਲ ਦੇ ਝਟਕੇ ਮਹਿਸੂਸ ਕੀਤੇ ਗਏ। ਭੁਚਾਲ ਦਾ ਕੇਂਦਰ ਭਚਾਊ ਤੋਂ ਬਾਰਾਂ ਕਿਲੋਮੀਟਰ ਉੱਤਰ ਪੂਰਬ ਵਿੱਚ ਸੀ। ਭੁਚਾਲ ਦੀ ਤੀਵਰਤਾ ਅਸੀਂ ਤੁਹਾਨੂੰ ਦੱਸੀਏ ਕਿ ਚਾਰ ਪੁਆਇੰਟ ਇੱਕ ਮਾਪੀ ਗਈ ਹੈ। ਕੱਲ੍ਹ ਵੀ ਕੱਛ ਵਿੱਚ ਭੁਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਸਨ। ਇਸ ਤੋਂ ਪਹਿਲਾਂ National Centre for Seismology Richter ਪੈਮਾਨੇ ਉੱਤੇ ਭੁਚਾਲ ਦੀ ਤੀਵਰਤਾ ਚਾਰ ਪੁਆਇੰਟ ਤਿੰਨ ਮਾਪੀ ਗਈ ਸੀ। ਦੱਸ ਦਈਏ ਕਿ ਗੁਜਰਾਤ ਦੇ ਕੱਛ ਵਿੱਚ ਅੱਜ ਤੋਂ ਬਹੁਤ ਸਾਲ ਪਹਿਲਾਂ ਵੀ ਬਹੁਤ ਭਿਆਨਕ ਤਬਾਹੀ ਭੁਚਾਲ ਨੇ ਮਚਾਈ ਸੀ, ਜਿੱਥੇ ਕਿ ਹਜ਼ਾਰਾਂ ਲੋਕਾਂ ਦੀ ਮੌਤ ਇਕੱਠਿਆਂ ਹੀ ਕੁਝ ਪਲਾਂ ਦੇ ਵਿੱਚ ਹੋ ਗਈ ਸੀ। ਖਾਸ ਗੱਲ ਇਹ ਹੈ ਕਿ ਸਾਲ ਦੋ ਹਜ਼ਾਰ ਪੱਚੀ ਦੀ ਜਿਵੇਂ ਸ਼ੁਰੂਆਤ ਹੁੰਦੀ ਹੈ ਤਾਂ ਦੁਨੀਆ ਭਰ ਦੇ ਵਿੱਚ ਭੁਚਾਲ ਦੇ ਤੇਜ਼ ਝਟਕੇ ਮਹਿਸੂਸ ਕੀਤੇ ਜਾ ਰਹੇ ਹਨ ਅਤੇ ਹਾਲ ਹੀ ਦੇ ਦਿਨਾਂ ਦੇ ਵਿੱਚ ਅਸੀਂ ਮਿਆਂਮਾਰ, ਥਾਈਲੈਂਡ ਦੇ ਵਿੱਚ ਦੇਖਿਆ ਸੀ ਕਿ ਕਿਸ ਤਰੀਕੇ ਦੇ ਨਾਲ ਬਹੁਮੰਜ਼ਲਾ ਇਮਾਰਤਾਂ ਚੰਦ ਮਿੰਟਾਂ ਦੇ ਅੰਦਰ ਹੀ ਤਾਸ਼ ਦੇ ਪੱਤੇ ਵਾਂਗ ਵਿਖਰ ਗਈਆਂ ਸਨ। ਦੱਸ ਦਈਏ ਕਿ ਇਹ ਭੁਚਾਲ ਬੀਤੀ ਸ਼ਾਮ ਇਕੱਲੇ ਗੁਜਰਾਤ ਦੇ ਵਿੱਚ ਹੀ ਨਹੀਂ ਆਇਆ, ਸਗੋਂ ਨੇਪਾਲ ਦੀ ਗੱਲ ਕਰੀਏ ਤਾਂ ਨੇਪਾਲ ਦੇ ਵਿੱਚ ਵੀ ਕੱਲ੍ਹ ਬੀਤੀ ਸ਼ਾਮ ਭੁਚਾਲ ਦੇ ਤੇਜ਼ ਝਟਕੇ ਮਹਿਸੂਸ ਕੀਤੇ ਗਏ ਹਨ। ਕੌਮੀ ਭੁਚਾਲ ਨਿਗਰਾਨੀ ਅਤੇ ਰਿਸਰਚ ਕੇਂਦਰ ਦੇ ਤਰਫੋਂ ਦਿੱਤੀ ਗਈ ਜਾਣਕਾਰੀ ਦੇ ਮੁਤਾਬਿਕ ਨੇਪਾਲ ਦੇ ਵਿੱਚ ਆਏ ਇਸ ਭੁਚਾਲ ਦੀ ਤੀਵਰਤਾ ਰਿਐਕਟਰ ਸਕੇਲ ਤੇ ਪੰਜ ਪੁਆਇੰਟ ਇੱਕ ਮਾਪੀ ਗਈ ਹੈ। ਇਹ ਭੁਚਾਲ ਕਰੀਬ ਸ਼ਾਮ ਛੇ ਵੱਜ ਕੇ ਗਿਆਰਾਂ ਮਿੰਟ ਤੇ ਆਇਆ। ਇਸ ਭੁਚਾਲ ਦਾ ਕੇਂਦਰ ਨੇਪਾਲ ਦੇ ਪੂਰਬ ਦੇ ਵਿੱਚ ਸੋਲੂ ਖੁੰਬੂ ਜ਼ਿਲ੍ਹੇ ਦੇ ਛੇਸਕਿਮ ਖੇਤਰ ਦੇ ਵਿੱਚ ਸਥਿਤ ਸੀ। ਨੇਪਾਲ ਦੇ ਵਿੱਚ ਭੁਚਾਲ ਨਿਗਰਾਨੀ ਕੇਂਦਰ ਤਰਫੋਂ ਦਿੱਤੀ ਗਈ ਜਾਣਕਾਰੀ ਮੁਤਾਬਿਕ ਸ਼ਾਮ ਨੂੰ ਆਏ ਭੁਚਾਲ ਦੇ ਝਟਕੇ ਕਾਠਮਾਂਡੂ ਅਤੇ ਹੋਰ ਪੜੋਸੀ ਜ਼ਿਲ੍ਹਿਆਂ ਦੇ ਵਿੱਚ ਵੀ ਮਹਿਸੂਸ ਕੀਤੇ ਗਏ ਹਨ। ਭੁਚਾਲ ਨਿਗਰਾਨੀ ਕੇਂਦਰ ਨੇ ਦੱਸਿਆ ਕਿ ਭੁਚਾਲ ਦੇ ਹਲਕੇ ਝਟਕੇ ਸਨ। ਉੱਥੇ ਭੁਚਾਲ ਦੇ ਕਾਰਨ ਹੁਣ ਤੱਕ ਕਿਸੇ ਤਰ੍ਹਾਂ ਦੇ ਜਾਨ ਮਾਲ ਦੇ ਨੁਕਸਾਨ ਦੀ ਤਤਕਾਲ ਖਬਰ ਸਾਹਮਣੇ ਨਹੀਂ ਆਈ ਹੈ।
ਹੁਣ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਆਖਿਰ ਭੁਚਾਲ ਦੇ ਝਟਕੇ ਕਿਉਂ ਤੇਜ਼ੀ ਦੇ ਨਾਲ ਵੱਧ ਰਹੇ ਹਨ। ਭਾਰਤ ਹੀ ਨਹੀਂ ਬਲਕਿ ਪੂਰੀ ਦੁਨੀਆ ਦੇ ਵਿੱਚ ਹਾਲ ਹੀ ਦੇ ਦਿਨਾਂ ਦੇ ਵਿੱਚ ਭੁਚਾਲ ਦੀਆਂ ਘਟਨਾਵਾਂ ਕਾਫੀ ਤੇਜ਼ੀ ਦੇ ਨਾਲ ਵੱਧ ਰਹੀਆਂ ਹਨ। ਤੁਹਾਨੂੰ ਦੱਸ ਦਈਏ ਕਿ ਸਾਡੀ ਧਰਤੀ ਦੇ ਅੰਦਰ ਸੱਤ ਟੈਕਟੋਨਿਕ ਪਲੇਟਸ ਹਨ। ਇਹ ਪਲੇਟਸ ਲਗਾਤਾਰ ਆਪਣੇ ਸਥਾਨ ਤੇ ਘੁੰਮਦੀਆਂ ਰਹਿੰਦੀਆਂ ਹਨ। ਹਾਲਾਂਕਿ ਇਹ ਪਲੇਟਸ ਕਈ ਵਾਰ ਫਾਲਟ ਲਾਈਨ ਦੇ ਨਾਲ ਜਾ ਟਕਰਾਉਂਦੀਆਂ ਹਨ, ਜਿਸ ਦੇ ਨਾਲ ਘਰਸ਼ਣ ਪੈਦਾ ਹੁੰਦੀ ਹੈ। ਇਸ ਘਰਸ਼ਣ ਦੇ ਨਾਲ ਨਿਕਲੀ ਊਰਜਾ ਬਾਹਰ ਨਿਕਲਣ ਦਾ ਰਸਤਾ ਤਲਾਸ਼ਦੀ ਹੈ। ਇਸੇ ਕਾਰਨ ਧਰਤੀ ਤੇ ਭੁਚਾਲ ਦੀਆਂ ਘਟਨਾਵਾਂ ਦੇਖਣ ਨੂੰ ਮਿਲਦੀਆਂ ਹਨ। ਤਾਂ ਗੁਜਰਾਤ, ਨੇਪਾਲ ਦੇ ਵਿੱਚ ਤੇਜ਼ ਭੁਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਨੇ। ਹਾਲਾਂਕਿ ਕੋਈ ਜਾਨ ਮਾਲ ਦੀ ਖਬਰ ਸਾਹਮਣੇ ਨਹੀਂ ਆਈ ਹੈ। ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਜ਼ਰੂਰ ਹੈ।